ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਾਧ ਸੰਗਤ ਜੀ, ਸਾਰੀਆਂ ਸੰਗਤਾਂ ਪਹਿਲਾਂ ਕਮੈਂਟ ਬਾਕਸ ਵਿੱਚ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ। ਜੇਕਰ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖਣਾ ਨਾ ਭੁੱਲਿਓ। ਬਹੁਤ ਸਾਰੀਆਂ ਸੰਗਤਾਂ ਦੇ ਸਵਾਲ ਆਉਂਦੇ ਆ ਕਿ ਚੁਪਹਿਰਾ ਸਾਹਿਬ ਜਿਹੜੇ ਦਿਨ ਮਰਜ਼ੀ ਕੱਟ ਸਕਦੇ ਆ, ਕੋਈ ਦਿਨ ਹੋਵੇ। ਪਰ ਸਾਧ ਸੰਗਤ ਜੀ, ਜਿਹੜਾ ਚੁਪਹਿਰਾ ਸਾਹਿਬ ਆ ਉਹ ਸਿਰਫ ਐਤਵਾਰ ਨੂੰ ਹੀ ਕੱਟਿਆ ਜਾਂਦਾ। ਪਰ ਜੇਕਰ ਸੰਗਤ ਜੀ ਤੁਹਾਨੂੰ ਕੋਈ ਮੁਸੀਬਤ ਪੈ ਗਈ ਜਾਂ ਐਮਰਜੈਂਸੀ ਵਿੱਚ ਤੁਹਾਨੂੰ ਐਤਵਾਰ ਨੂੰ ਕੋਈ ਕੰਮ ਪੈ ਗਿਆ, ਤੁਹਾਡੇ ਤੋਂ ਚੁਪਹਿਰਾ ਸਾਹਿਬ ਨਹੀਂ ਕੱਟਿਆ ਗਿਆ, ਤਾਂ ਤੁਸੀਂ ਸ਼ਨੀਵਾਰ ਰਾਤ ਨੂੰ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਕੱਟ ਸਕਦੇ ਹੋ। ਪਰ ਜੇਕਰ ਤੁਸੀਂ ਐਤਵਾਰ ਨੂੰ ਚੁਪਹਿਰਾ ਸਾਹਿਬ ਕੱਟਣ ਦੀ ਤਿਆਰੀ ਕੀਤੀ ਹੈ ਪਰ ਤੁਹਾਨੂੰ ਐਮਰਜੈਂਸੀ ਕਿਤੇ ਜਾਣਾ ਪਿਆ, ਤਾਂ ਤੁਸੀਂ ਸੋਮਵਾਰ ਨੂੰ ਦੁਪਹਿਰ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਚੁਪਹਿਰਾ ਸਾਹਿਬ ਕੱਟ ਸਕਦੇ ਹੋ। ਇਹ ਜਵਾਬ ਸਿਰਫ ਉਹਨਾਂ ਸੰਗਤਾਂ ਲਈ ਹੀ ਸੀ ਜੋ ਪੁੱਛ ਰਹੀਆਂ ਨੇ ਕਿ ਕਿਸੇ ਹੋਰ ਦਿਨ ਵੀ ਚੁਪਹਿਰਾ ਸਾਹਿਬ ਕੱਟਿਆ ਜਾਂਦਾ, ਤਾਂ ਉਹ ਇੱਕ ਵਾਰ ਫਿਰ ਸੁਣ ਲੈਣ। ਸ਼ਨੀਵਾਰ ਰਾਤ ਨੂੰ ਦਸ ਵਜੇ ਤੋਂ ਲੈ ਕੇ ਰਾਤ ਦੇ ਦੋ ਵਜੇ ਤੱਕ ਤੇ ਸੋਮਵਾਰ ਨੂੰ ਦੁਪਹਿਰ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਤੁਸੀਂ ਚੁਪਹਿਰਾ ਸਾਹਿਬ ਕੱਟ ਸਕਦੇ ਹੋ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਆਸ਼ੀਰਵਾਦ ਹਮੇਸ਼ਾ ਤੁਹਾਡੇ ਸਿਰ ਤੇ ਹੈ ਬਣਿਆ ਰਹੇ। ਇਸ ਕਰਕੇ ਤੁਸੀਂ ਕਮੈਂਟ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖ ਕੇ ਜਾਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ।